ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਜੀ ਸਾਰੇ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਆਪਾਂ ਦੇਖਣ ਜਿਹੜੀ ਬੜੀ ਮਜ਼ਾਹੀਆ ਕਾਮੇਡੀ ਵੀਡੀਓ ਆ Harpal Gill ਦੀ, ਨਿਊ ਕਾਮੇਡੀ ਵੀਡੀਓ। ਪਹਿਲੇ ਆਪਾਂ ਵੀਡੀਓ ਦੇਖ ਲਈਏ, ਫਿਰ ਬਾਕੀ ਗੱਲਾਂ ਕਰਦੇ ਆ ਜੀ ਬਾਅਦ 'ਚ।
Harpal Gill ਤੇ Narinder sarai।
Narinder sarai।
2040 ਚ ਚਲੇ ਗਏ ਨੇ।
ਬਾਬਾ ਜੀ, ਤੂੰ ਜਾਣਾ ਸੀ, ਸਾਡੇ ਵਿਆਹ ਹੀ ਕਰ ਜਾਂਦਾ। ਓਏ ਸਾਡੇ ਕੋਲ ਤੇ ਰੋਟੀਆਂ ਵੀ ਨਹੀਂ ਪੱਕਣੀਆਂ, ਅੱਗੇ ਤੇ ਤੂੰ ਬਣਾ ਕੇ ਖਵਾ ਦਿੰਦਾ ਹਾਂ। ਤੂੰ ਕੀ ਕਰਨ ਡਿਆ ਵਾ? ਓਏ 8 ਵਜੇ ਦਾ ਪੂਰਾ ਆਇਆ, 11:30 ਹੋ ਗਏ, ਪਿੰਡੋਂ ਕੋਈ ਬੰਦਾ ਹੀ ਨਹੀਂ ਆਇਆ।
ਓਏ ਵੱਡਿਆ, ਹੁਣ ਅੱਗੇ ਵਾਲੇ ਕੰਮ ਨਹੀਂ ਰਹਿ ਗਏ, ਹੁਣ ਨਹੀਂ ਕੋਈ ਕਿਸੇ ਦੇ ਜਾਂਦਾ ਰੋਣ ਧੋਣ।
ਪਰ ਇੱਕ ਗੱਲ ਹੈਗੀ, ਜੇ ਆਪਣੇ ਵਿਆਹ ਹੋਏ ਹੁੰਦੇ ਨਾ।
ਅੱਛਾ, ਅੱਜ ਉਹਨੂੰ ਪੁਲਿਸ ਦਾ ਕਰੈਕਟਰ ਨਹੀਂ ਦਿੱਤਾ ਬਈ ਉਹਨਾਂ ਨੇ।
ਲੈ, ਉਹ ਫੁੱਫੜ ਵੀ ਆ ਗਿਆ।
ਤੇ ਪਰ ਵੇਲਾ, ਜੇ ਕਿਤੇ ਭੂਆ ਵੀ ਜੀਂਦੀ ਹੁੰਦੀ ਨਾ, ਤੇ ਅੱਜ ਤਿੰਨ ਹੋ ਜਾਣੀਆਂ ਸੀ।
ਓ ਵੱਡਿਆ, ਟੈਨਸ਼ਨ ਨਾ ਲੈ, ਹੁਣ ਸਾਰਾ ਕੁਝ ਆਨਲਾਈਨ ਮਿਲ ਜਾਂਦਾ।
ਉਹ ਕਿਦਾਂ?
ਓਏ ਆਵੇ, ਗਰੁੱਪ ਮਿਲ ਜਾਂਦੇ ਰੋਣ ਧੋਣ ਵਾਲੇ।
ਓਏ ਗਰੁੱਪ ਤੇ ਭੰਗੜੇ ਵਾਲੇ ਹੁੰਦੇ ਆ।
2040 ਚ ਚਲੇ ਗਏ ਨੇ।
2040 ਆ, ਆਨਲਾਈਨ ਮਿਲ ਜਾਂਦੇ ਆ।
ਉਹ ਤੇ ਮਹਿੰਗੇ ਬੜੇ ਹੋਣੇ ਆ।
ਉਹ ਸਸਤੇ ਵੀ ਹੁੰਦੇ ਆ।
ਤੇ ਕੱਢ ਫਿਰ।
ਹੈਲੋ ਗੂਗਲ, ਰੋਣ ਧੋਣ ਵਾਲਾ ਗਰੁੱਪ, ਸਸਤਾ ਤੇ ਵਧੀਆ, ਮਤਲਬ 2-3 ਹਜ਼ਾਰ ਵਾਲਾ। ਲੈ ਵੱਡਿਆ, ਆ ਗਏ।
ਤੇ ਲੈ ਫਿਰ ਕਰ ਇਹਨਾਂ ਨੂੰ ਫੋਨ।
ਆ ਫੋਨ ਬਾਅਦ ਚ ਲਾ ਲਿਓ, ਪਹਿਲਾਂ ਪਾਪਾ ਦੇ ਢੱਕ ਲਓ।
ਉਹ ਅਸੀਂ ਕਿਹਾ ਗਰਮੀ ਬੜੀ, ਕਿਤੇ ਭਾਪੇ ਦੇ ਲਾਗੇ ਨਾ ਲੱਗ ਜਾਣ।
ਓ ਜੀ ਦੇ ਜੀ ਉਹਦੇ ਲਾਗੇ ਨਹੀਂ ਲੱਗੇ, ਲੱਗਣ ਲੱਗੇ ਉਹਦੇ ਲਾਗੇ। ਮੈਂ ਨਹੀਂ ਬੋਲਣਾ, ਮੈਂ ਨਹੀਂ ਬੋਲਣਾ।
ਕਿਉਂ ਫੁੱਫੜਾ, ਤੂੰ ਕਿਉਂ ਨਹੀਂ ਬੋਲਣਾ?
ਪੀਲੇ ਉੱਤੇ ਮੇਰੇ ਕੋਲ ਗਿਆ ਸੀ, ਮੈਨੂੰ ਆਂਹਦਾ ਮੁਰਗਾ ਖਵਾ ਤੇ ਮੈਂ ਖਵਾਇਆ, ਆਂਹਦਾ ਮੈਂ ਬੱਕਰਾ ਖਵਾਊਂਗਾ। ਆਪਦੀ ਵਾਰੀ ਇਹ ਤੇ ਮਰ ਕੇ ਸਾਲਾ।
ਓਏ ਫੁੱਫੜਾ, ਜ਼ਬਾਨ ਸੰਭਾਲ ਕੇ, ਗਾਲ ਨਾ ਕੱਢ ਸਾਡੇ ਭਾਪੇ ਨੂੰ।
ਉਹ ਸਾਲੇ ਨੂੰ ਸਾਲਾ ਨਾ ਆਖਾਂ ਤੇ ਸਾਲੇ ਨੂੰ ਹੋਰ ਕੀ ਕਹਾਂ?
ਸਾਲੇ ਸਾਲਾ।
ਇਹ ਆਪਣੇ ਭਾਪੇ ਨੂੰ ਰੋਣ ਆਇਆ ਕਿ ਬੱਕਰਾ ਖਾਣ ਆਇਆ?
ਓ ਚੱਲ ਇਹਨੂੰ ਛੱਡ, ਫੋਨ ਲਾਈਏ ਗਰੁੱਪ ਵਾਲਿਆਂ ਨੂੰ।
ਲਾ ਫੋਨ।
ਆ ਲਓ, ਚਲੋ ਜੀ।
ਅੱਛਾ, ਰੋਣ ਵਾਲਾ ਗਰੁੱਪ ਆਉਣ ਲੱਗਾ ਆਨਲਾਈਨ।
ਉਹ ਹੈਲੋ ਵੀਰ।
2040 ਚ ਕਹਿੰਦੇ
ਆ ਸਾਡਾ ਪਾਪਾ ਮਰ ਗਿਆ ਸੀ ਤੇ ਸਾਨੂੰ ਗਰੁੱਪ ਚਾਹੀਦਾ ਏ।
ਵੀ ਦੁਕਾਨ ਤੇ ਆਣ ਕੇ ਗੱਲ ਕਰੋ, ਭੇਜ ਦਿੰਦੇ ਆ।
ਉਹ ਚਲੋ ਠੀਕ ਆ, ਅਸੀਂ ਆ ਗਏ।
ਕੀ ਆਂਹਦੇ ਆ?
ਉਹ ਕਹਿੰਦੇ ਦੁਕਾਨ ਤੇ ਆ ਜਾਓ, ਭੇਜ ਦਿੰਦੇ ਆ।
ਓਏ ਆ ਨਿੱਕਿਆ, ਤੂੰ ਚੰਗਾ ਕੀਤਾ ਈ। ਉਹ ਸਿਆਣੇ ਆਂਹਦੇ ਆ, ਜੇ ਕੋਈ ਮਰੇ ਨੂੰ ਰੋਵੇ ਨਾ ਨਾ, ਤੇ ਉਹਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲਦੀ। ਇਹ ਤੇ ਆਪਾਂ ਨੂੰ ਜੀਂਦਿਆਂ ਨਹੀਂ ਜੀਣ ਦਿੰਦਾ ਸੀ, ਮਰੇ ਤੋਂ ਬਾਅਦ ਤੇ ਇਹਨੇ ਆਪਣੀਆਂ ਪੜੀਚਾਂ ਮੇਲ ਦੇਣੀਆਂ ਸੀ।
ਆ ਫੁੱਫੜਾ, ਅਸੀਂ ਆਉਣੇ ਆ, ਤੇ ਤੂੰ ਪਾਪੇ ਦਾ ਧਿਆਨ ਰੱਖੀਂ।
ਧਿਆਨ ਤੇ ਐਂ ਕਹਿ ਕੇ ਗਏ ਜਿਵੇਂ ਪਾਪੇ ਦੇ ਡੈਂਪਰ ਬਦਲਣੇ ਹੁੰਦੇ।
1 ਘੰਟੇ ਬਾਅਦ।
ਉਹ ਵੇਖ ਓਏ, ਫੁੱਫੜ ਕਿੱਦਾਂ ਟੇਢਾ ਆਇਆ, ਭਾਵੇਂ ਓਵਰ ਹੋ ਜੇ।
ਜਿਵੇਂ ਟੇਢਾ ਜਿਵੇਂ ਓਵਰ ਹੋ ਜੇ।
ਓਏ ਆ ਗਏ ਜੋ?
ਓਏ ਆਹੋ ਫੁੱਫੜਾ, ਆ ਗਏ ਆ।
ਬੜਾ ਟਾਈਮ ਲਾ ਗਿਆ ਜੋ, ਮੇਰਾ ਤਾਂ ਬੈਠੇ ਬੈਠੇ ਲੱਕ ਪੀੜ ਹੋਣ ਲੱਗ ਪਿਆ।
ਉਹ ਟਾਈਮ ਤੇ ਉਦਾਂ ਅਸੀਂ ਆਉਣ ਜਾਣੀ ਕੀਤਾ।
ਉਹ ਬਾਲਣ ਵਾਲੇ ਨੂੰ ਆਖੇ ਜੋ।
ਉਹ ਲੈ ਗੁਰੂਆ, ਬਾਲਣ ਵਾਲੇ ਦਾ ਤੇ ਸਵੇਰ ਦਾ ਚੇਤਾ ਨਹੀਂ, ਹੁਣ ਕੀ ਕਰੀਏ?
ਓਏ ਘਬਰਾਉਣਾ ਕਿਉਂ ਆ? ਤੈਨੂੰ ਦੱਸਿਆ ਆਨਲਾਈਨ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ।
ਚੱਲ ਕੱਢ ਫਿਰ।
ਹੈਲੋ ਗੂਗਲ, ਸੰਸਕਾਰ ਵਾਸਤੇ ਬਾਲਣ ਵਾਲੇ ਦਾ ਨੰਬਰ। ਉਹ ਲੈ, ਇਹ ਪੁੱਠੇ ਵਾਲੇ ਦਾ ਆ ਗਿਆ ਈ।
ਉਹ ਬਾਲਣ ਵਾਲੇ ਦਾ ਕੱਢ।
ਲਾਡੀ ਆਰੇ ਵਾਲਾ।
ਇਹਨੂੰ ਫੋਨ ਕਰ।
ਹੈਲੋ ਲਾਡੀ, ਓਏ ਸਾਡਾ ਪਾਪਾ ਮਰ ਗਿਆ ਏ, ਸੰਸਕਾਰ ਵਾਸਤੇ ਬਾਲਣ ਚਾਹੀਦਾ ਸੀ, ਕਿੰਨਾ ਕੁ ਲੱਗਦਾ ਏ? ਓਏ 6.75 ਮਣ ਕਹਿੰਦਾ ਈ।
ਉਹ ਨਹੀਂ ਨਹੀਂ, ਉਹਨੂੰ ਕਹਿ 4 ਮਣ ਭੇਜ ਦੇ।
ਉਹ ਨਹੀਂ ਨਹੀਂ, 9 ਮਣ ਮੰਗਾਓ।
ਉਹ 9 ਮਣ ਹੁੰਦਾ ਤੇਰੇ ਵਰਗੇ ਵਾਸਤੇ, ਉਹ ਭਾਪੇ ਨੂੰ 4 ਮਣ ਹੀ ਬੜਾ ਵਾ।
ਇਹ ਵੀ ਰਹਿਣ ਦੋ, ਇਹਨੂੰ ਸਾਲੇ ਨੂੰ ਨਾ ਪੁੱਠੇ ਨਾਲ ਹੀ ਫੂਕ ਦੋ। ਮੈਂ ਪੈਣ ਲੱਗਾ ਮੰਜੇ ਲੰਮੇ, ਜੋ ਮਰਜ਼ੀ ਕਰੋ।
ਰੋਣ ਵਾਲਾ ਗਰੁੱਪ ਆ ਗਿਆ।
ਸਰਪੰਚ ਨੂੰ ਇਹ ਰੋਣ ਵਾਲਾ ਬਣਾਇਆ ਹੋਇਆ Harpal ਗਿੱਲ ਨੂੰ।
ਆਹ ਕੀ ਚੱਕਰ ਆ? ਗੱਲ ਇੱਕ ਦੀ ਕਰਕੇ ਆਇਆ, ਲਾਸ਼ਾਂ ਦੋ ਆ।
ਓਏ।
ਚੱਲ ਕੋਈ ਨਹੀਂ, ਪਰ ਰੋਣਾ ਏਦਾਂ ਵਾ ਕਿ ਗਾਂਹ ਤੋਂ ਕੋਈ ਮਰੇ ਤੇ ਆਪਾਂ ਨੂੰ ਸਾਈ ਮਿਲੇ।
ਭਾਜੀ, ਇਹੋ ਜਿਹਾ ਰੋਵਾਂਗੇ ਨਾ ਵੀ ਮਰਨ ਵਾਲਾ ਵੀ ਖੁਸ਼ ਹੋ ਜਾਊਗਾ।
ਠੀਕ ਆ, ਠੀਕ ਆ।
ਉਸਤਾਦ ਜੀ, ਚੀਕਾਂ ਕਢਾ ਦਾਂਗੇ, ਚੀਕਾਂ।
ਲਾਓ ਧਰਤੀ ਨੂੰ ਹੱਥ, ਟੇਕੋ ਮੱਥਾ, ਆ ਜਾਓ ਫਿਰ।
ਉਹ ਕੱਦੂ ਆ ਜਾ, ਇੱਕ ਮੁੱਕੇ ਵੱਜੀ ਨਾ ਸਾਲੇ ਨਾਲ ਲੰਮੇ ਪਾ ਦੂੰਗਾ ਹੀ।
ਉਹ ਭਰਾਵਾ, ਇਹ ਤੇ ਸਾਡਾ ਫੁੱਫੜ ਆ, ਪਾਪਾ ਤੇ ਉੱਧਰ ਮਰਿਆ ਵਾ।
ਅੱਛਾ, ਪਿਆ ਏਦਾਂ ਹੀ ਕਿੱਦਾਂ ਮਰਿਆ ਹੁੰਦਾ।
ਓਏ ਬਾਬਾ, ਓਏ ਬਾਬਾ, ਉੱਠ। ਬਾਬਾ, ਬਾਬਾ ਉੱਠ ਵੀ।
ਮੇਰਾ ਮੂੰਹ ਤੇ ਵਿਖਾ। ਵੀਰ, ਢੱਕ ਦੇ, ਮੇਰਾ ਹਾਸਾ ਨਿਕਲ ਜਾਣਾ ਈ।
ਵੀਰੇ, ਇੱਕ ਵਾਰ ਹੋਰ।
ਢੱਕ ਦੇ, ਮੇਰਾ ਹਾਸਾ ਨਿਕਲ ਜਾਣਾ ਈ।
ਵੀਰੇ, ਇੱਕ ਵਾਰ ਹੋਰ ਵਿਖਾਈਂ।
ਓਏ ਕਿਹੜਿਆ?
ਥੋੜਾ ਜਿਹਾ ਹੋਰ।
ਵੀਰੇ, ਇੱਕ ਵਾਰ ਹੋਰ ਵਿਖਾਈਂ ਵੇਲਾ।
ਆਪਾਂ ਰੋਣ ਆਏ ਆ, ਹੱਸਣ ਨਹੀਂ ਆਏ। ਬਹਿ ਜਾਓ।
ਉਹ ਬਸ ਕਰ, ਤੂੰ ਕਿਉਂ ਇੰਨਾ ਰੋਣ ਡਿਆ ਵਾ?
ਹਾਂ, ਮੈਂ ਕੀ ਕਰਾਂ, ਮੈਨੂੰ ਇਹ ਨਾਲ ਵੇਖ ਕੇ ਰੋਣ ਆ ਗਿਆ ਏ।
ਉਹ ਤੁਸੀਂ ਕੀ ਸਿੰਪਲ ਜਿਹਾ ਰੋਈ ਜਾਣ ਡਏ ਜੇ? ਉਹ ਕੋਈ ਐਟਮ ਊਟਮ ਕਰਾਓ, ਇੰਨੇ ਤੁਹਾਨੂੰ ਪੈਸੇ ਦਿੱਤੇ ਆ, ਨਾਲੇ ਆ ਤੁਹਾਡੇ ਬੰਦੇ ਦੀ ਅੱਖ ਚੋਂ ਇੱਕ ਵੀ ਗਲੇਟੂ ਨਹੀਂ ਨਿਕਲਿਆ।
ਭਾਈ, ਇਹਦਾ ਡੇਲਾ ਹੀ ਪੱਥਰ ਦਾ ਵਾ।
ਨਹੀਂ, 2040 ਚ ਵਾਕਈ ਐਵੇਂ ਹੋਏ।
ਓ ਯਾਰ, ਅੱਲਾ ਮਾਫ ਕਰੇ, ਇਹੋ ਜਿਹਾ ਉਹ ਸ਼ੁਗਲ ਮੇਲਾ ਕਰਦੇ ਪਏ ਨੇ ਇਹੋ ਜਿਹਾ।
ਕੋਈ ਨਹੀਂ, ਐਟਮ ਕਰਾ ਦਿੰਦੇ।
ਬਾਰੀ ਬਰਸੀ ਖੱਟਣ ਗਿਆ ਸੀ, ਕੱਟ ਕੇ ਲਿਆਂਦਾ ਕੁੱਜਾ। ਪਾਪਾ ਸਾਡਾ ਚੜ੍ਹਾਈ ਕਰ ਗਿਆ ਸੀ, ਗੱਲੇ ਰਹਿ ਗਏ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਝਾਵਾਂ। ਓਏ ਮੇਰਾ ਜੀ ਕਰਦਾ ਮੈਂ ਇਹਨਾਂ ਦੇ ਮਰਿਆਂ ਤੇ ਵੀ ਜਾਵਾਂ।
ਤੁਸੀਂ ਸਾਡੇ ਭਾਪੇ ਦੇ ਠਾਕੇ ਤੇ ਆਏ ਬੋਲੀਆਂ ਪਾਉਣ ਡਏ, ਉੱਥੇ ਬਹਿ ਕੇ ਵੈਣ ਤੇ ਕੀਰਨੇ ਪਾਓ।
ਬਸ ਕਰੋ, ਬਸ ਕਰੋ, ਬਸ ਕਰੋ। ਹਾਏ ਹਾਏ, ਪਾਪਾ ਮਰ ਗਿਆ।
ਮੰਜਾ ਵਿਹਲਾ ਕਰ ਗਿਆ।
ਮੰਜੇ ਉੱਤੇ ਕੌਣ ਪਊ?
ਵੱਡਾ ਮੁੰਡਾ ਪੈ ਜੂਗਾ।
ਵੱਡਾ ਵੀ ਜਦ ਮਰ ਗਿਆ,
ਛੋਟਾ ਮੁੰਡਾ ਪੈ ਜੂਗਾ।
ਓਏ ਚੁੱਪ ਕਰੋ। ਆਹ ਕੀ ਤੁਸੀਂ ਕਰਨ ਡਏ ਜੇ? ਉਹ ਤੁਹਾਡੇ ਨਹੀਂ ਵੱਸ ਦੀ ਗੱਲ, ਤੁਸੀਂ ਸਾਡੇ ਭਾਪੇ ਦੀਆਂ ਤਾਰੀਫਾਂ ਕਰੋ।
ਤਾਰੀਫਾਂ ਕਰਦੇ ਨੇ। ਇੱਕ ਵਾਰੀ ਦੀ ਗੱਲ ਆ, ਪਾਪਾ ਗੁਆਂਢੀਆਂ ਦੀ ਪੈਲੀ 'ਚ ਟੱਟੀ ਬੈਠਾ, ਮੈਂ ਵੇਖ ਲਿਆ। ਮੈਂ ਰੌਲਾ ਪਾਉਣ ਲੱਗਾ, ਮੈਨੂੰ 10 ਰੁਪਈਏ ਦੇ ਕੇ ਕਹਿੰਦਾ, "ਕਾਕਾ, ਰੌਲਾ ਨਾ ਪਾ, ਮਿੱਟੀ ਪਾ।" ਮੈਂ ਬੁੱਕ ਭਰ ਕੇ ਪਾਪੇ ਤੇ ਪਾ ਤੀ। ਕਹਿੰਦਾ, "ਕੰਜਰ ਦਿਆ, ਮੇਰੇ ਤੇ ਨਹੀਂ, ਢੇਰੀ ਤੇ ਪਾ।"
ਮੈਨੂੰ ਸਾਈ ਆਈ, ਵਿਆਹ ਦਾ ਪ੍ਰੋਗਰਾਮ ਆਇਆ ਤੇ ਮੈਂ ਜਾ ਕੇ ਬੁੱਕ ਕਰਦਾ ਆ।
ਆ ਕਰ ਗੱਲ ਤੂੰ।
ਤੇ ਬਿੱਦ ਲਈ ਆਇਓ, ਮੇਰੇ ਹਿੱਸੇ ਦੀ ਦੇ ਦਿਓ।
ਕੋਈ ਨਹੀਂ, ਲਿਆਉਣੇ ਛੁਹਾਰੇ ਤੇਰੇ ਲਈ।
ਪਾਪਾ, ਮੈਨੂੰ ਪਾਪੇ ਨੇ ਇੱਕ ਵਾਰ ਪਾਣੀ ਪਿਆਇਆ, ਹੁਣ ਕੌਣ ਪਾਣੀ ਪਿਆਊਗਾ?
ਉਹ ਚੁੱਪ ਕਰੋ ਓਏ, ਘੰਟਾ ਹੈਗਾ, ਤੁਸੀਂ ਕੀ ਗੰਦ ਪਾਇਆ? ਤੁਹਾਨੂੰ ਪਿਆਉਣਾ ਮੈਂ ਗੋਲੀ ਵਾਲਾ ਬੱਤਾ।
ਇਹ ਕੌਣ ਆ?
ਇਹ ਸਾਡਾ ਫੁੱਫੜ ਆ।
ਫੁੱਫੜ ਹੋਊ ਤੁਹਾਡਾ, ਸਾਡਾ ਇਹ ਸਾਲਾ ਲੱਗਦਾ।
ਫੜੋ ਨਾ, ਕੀ ਕਰਦਾ? ਫੜੋ।
ਹਾਏ ਹਾਏ। ਅੱਛਾ, ਕੰਮ ਵੈਸੇ ਏਦਾਂ ਦੇ ਕਰਦੇ ਕਿ ਐਂਡ ਤੇ ਇਹਨਾਂ ਨੂੰ ਜੁੱਤੀਆਂ ਹੀ ਪੈਣ। ਲੱਗਦਾ ਬਾਬਾ ਸਸਤੇ ਲੈ ਮੰਗਵਾਏ ਸੀਗੇ।
3000 ਚ ਫਿਰ।
ਤੁਸੀਂ ਦੇਖੋ ਜੀ, 2040 ਦੇ ਵਿੱਚ ਉਹਨਾਂ ਨੇ 2000 ਚ ਰੋਣ ਵਾਲੇ ਮੰਗਾ ਲਏ ਤੇ ਇਹੋ ਜਿਹੇ ਲੱਭਣੇ ਸੀ।
ਇਹੋ ਜਿਹੇ ਲੱਭਣੇ ਸੀ, ਹੋਰ ਕੀ ਲੱਭਣਾ ਸੀ?
ਕਿ ਏਡੀ ਮਹਿੰਗਾਈ ਦੇ ਦੌਰ ਦੇ ਵਿੱਚ ਵੀ ਚਾਰ ਬੰਦੇ ਰੋਣ ਆ ਗਏ 2000 ਦੇ ਪਿੱਛੇ।
ਚਾਰ ਪੰਜ ਜਣੇ ਸੀ।
ਅੱਛਾ, ਉਹ ਦੇਖ ਲਾ, ਉਹ ਮਰਿਆ ਹੋਇਆ ਵਾ, ਲੇਕਿਨ ਉਹਨਾਂ ਨੇ ਸਿਰਫ ਵੀਡੀਓ ਦੀ, ਆਪਣੀਆਂ ਤਸਵੀਰਾਂ ਬਣਾਉਣ ਦੀ, ਸਾਰਾ ਕੁਛ ਇਹਨਾਂ ਦੀ ਪਈ ਹੋਈ ਆ।
ਨਹੀਂ, ਉਹ ਕਹਿੰਦੇ ਪਏ ਨੇ 2040 ਚ ਨਾ ਲੋਕਾਂ ਨੇ ਬਿਜ਼ੀ ਇੰਨਾ ਹੋ ਜਾਣਾ ਕਿ ਲੋਕਾਂ ਕੋਲ ਟਾਈਮ ਹੀ ਨਹੀਂ ਹੋਣਾ ਕਿਤੇ ਆਉਣ ਜਾਣ ਲਈ।
ਉਸ ਤੋਂ ਬਾਅਦ ਦੂਸਰਾ ਉਹਨਾਂ ਨੇ ਉਹ ਆਨਲਾਈਨ
ਰਿਸ਼ਤੇ ਰੁਸ਼ਤੇ ਵੈਸੇ ਹੀ ਮੁੱਕ ਜਾਣੇ ਨੇ ਤੇ ਹਰ ਕੰਮ ਜਿਹੜਾ ਨਾ ਆਨਲਾਈਨ ਹੀ ਹੋਣਾ, ਤੁਸੀਂ ਜਿਹੜਾ
ਇੱਕ ਲੈਸਨ ਉਹਨਾਂ ਨੇ ਆਨਲਾਈਨ ਦਿੱਤਾ ਕਿ ਇੰਨੀ ਦੁਨੀਆ ਫਾਸਟ ਹੋ ਜਾਣੀ ਕਿ ਹਰ ਚੀਜ਼ ਆਨਲਾਈਨ ਹੀ
ਆਨਲਾਈਨ ਹੀ ਹੋ ਜਾਣੀ ਹੈ, ਲੇਕਿਨ ਇਸ ਤਰ੍ਹਾਂ ਹੋਣਾ ਨਹੀਂ ਹੈ।
ਵੈਸੇ ਬੜਾ ਚੱਲਣ ਡਿਆ ਵਾ ਤੇ 2040 ਵਿੱਚ ਵੈਸੇ ਹੋਣਾ ਏਦਾਂ ਹੀ ਆ।
ਨਹੀਂ ਜੀ, ਐਵੇਂ ਬਿਲਕੁਲ ਨਹੀਂ ਹੋਣਾ, ਅੱਲਾ ਮਾਫ ਕਰੇ, ਇਹੋ ਜਿਹੇ ਕੰਮ, ਇਹੋ ਜਿਹੀਆਂ ਗੱਲਾਂ ਨਹੀਂ
ਨਹੀਂ, ਨਹੀਂ, ਆਨਲਾਈਨ ਦੀ ਮੈਂ ਕਹਿਣ ਡਈ ਆ।
ਲੇਕਿਨ ਆਨਲਾਈਨ ਆਂਦੇ ਵੀ ਇਹੋ ਜਿਹੇ ਹੀ ਨੇ, ਆਨਲਾਈਨ ਅਕਸਰ ਚੀਜ਼ਾਂ ਖਰਾਬ ਹੀ ਨਿਕਲਦੀਆਂ ਨੇ।
ਅਕਸਰ ਏਦਾਂ ਹੀ ਵਾਕਈ। ਉਹ ਤਾਂ ਡਰਦੇ ਮੰਗਵਾਈ ਦਾ ਨਹੀਂ ਹੈਗਾ ਕਿ ਪਤਾ ਨਹੀਂ ਵਿੱਚ ਅੱਛੀ ਚੀਜ਼ ਨਿਕਲਦੀ ਕਿ ਨਹੀਂ ਨਿਕਲਦੀ ਹੈਗੀ।
ਲੋ ਜੀ, ਇਹ ਸੀ ਇੱਕ ਸ਼ਾਰਟ ਜਿਹੀ ਮੂਵੀ। ਅਸੀਂ ਤਾਂ ਵਾਹਵਾ ਹਾਸੇ ਖੇਡੀਆਂ ਕੀਤੀਆਂ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟਸ 'ਚ ਜ਼ਰੂਰ ਦੱਸਣਾ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ, ਰੱਬ ਰਾਖਾ।